ਦੂਸਰਾ, ਜਿਹੜੇ ਲੋਕਾਂ ਨੇ ਇਹ ਬੋਲਣਾ ਕਿ ਹਾਂ ਫਰਸਟ੍ਰੇਸ਼ਨ ਹੈ ਵੀ ਇਹ ਇਹਦੇ ਕੋਲ ਕੰਮ ਨਹੀਂ ਹੈ, ਉਹਨਾਂ ਨੂੰ ਵੀ ਮੈਂ ਇੱਕ ਨੋਟਿਸ ਦੇਣਾ ਚਾਹੁੰਦਾ, ਉਹਨਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਆਪਣੇ ਜਿਹੜਾ ਮਰਜ਼ੀ ਵੀ ਕਲਾਕਾਰ ਲੈ ਆਇਓ, ਉਹਦੀਆਂ I T sheets ਲੈ ਆਇਓ, ਉਹਦੀਆਂ ਪ੍ਰਾਪਰਟੀ ਸ਼ੀਟਸ ਲੈ ਆਇਓ ਤੇ ਉਹਦੀਆਂ ਡੇਟਸ ਦੀਆਂ ਡਿਟੇਲਸ ਵੀ ਲੈ ਆਇਓ ਤੇ ਮੁਕਾਬਲਾ ਕਰ ਲਿਓ ਵੀ ਕਿਹੜਾ ਬੰਦਾ ਕਿਹੜੇ ਪਾਸੇ ਨੂੰ ਤੁਰਿਆ ਹੋਇਆ, ਕਿਹੜੇ ਬੰਦੇ ਕੋਲ ਕੀ ਕੁਝ ਜ਼ਿਆਦਾ ਹੈ। ਸੋ ਜੇ ਕੋਈ ਬੰਦਾ ਹੰਬਲ ਰਹਿੰਦਾ ਤਾਂ ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਕਮਜ਼ੋਰ ਹੁੰਦਾ ਹੈ। ਮੈਂ ਪੰਜਾਬ ਵਾਲਿਆਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਦਾ ਜ਼ਰੂਰ ਵਿਰੋਧ ਕਰੋ ਕਿ ਐਸੇ ਆਰਟਿਸਟ ਤੁਹਾਡੇ ਬੱਚਿਆਂ ਨੂੰ ਜਿਹੜੇ ਮੌਤ ਵੱਲ ਨੂੰ ਲੈ ਕੇ ਜਾ ਰਹੇ ਨੇ, ਤੁਹਾਡੇ ਬੱਚਿਆਂ ਦੇ ਮਾਈਂਡ ਨੂੰ ਵਾਸ਼ ਕਰ ਰਹੇ ਨੇ, ਤੁਹਾਡੇ ਬੱਚਿਆਂ ਦੇ ਮਾਈਂਡ ਜਿਹੜੇ ਆ ਉਹ ਪੋਲਿਊਟਡ ਕੀਤੇ ਜਾ ਰਹੇ ਨੇ, ਉਹਨਾਂ ਨੂੰ ਜ਼ਰੂਰ ਰੋਕੋ ਤਾਂ ਜੋ ਸਾਡੀਆਂ ਪੀੜ੍ਹੀਆਂ ਬਚੀਆਂ ਰਹਿਣ। ਪੰਜਾਬ ਹੈ, ਕਿਉਂਕਿ ਮੈਨੂੰ ਬਹੁਤ ਮੁ- ਮੁਸ਼ਕਿਲ ਹੋਈ ਇਸ ਚੀਜ਼ ਨੂੰ ਕਿ ਯਾਰ ਮੇਰੇ ਦੋਸਤ ਨੇ, ਕਰਾਉਣ ਵਾਲੇ ਵੀ ਮੇਰੇ ਦੋਸਤ ਨੇ, ਸਰਕਾਰ ਵੀ ਮੇਰੀ ਦੋਸਤ ਹੈ। ਤੇ ਫਿਰ ਮੈਂ ਸੋਚਿਆ ਕਿ ਯਾਰ ਨਹੀਂ, ਜਿੱਥੇ ਪੰਜਾਬ ਦਾ ਮਸਲਾ ਆਏਗਾ ਨਾ, ਮੈਂ ਦੋਸਤਾਂ ਨਾਲ ਨਹੀਂ ਖੜਾਂਗਾ, ਮੈਂ ਪੰਜਾਬ ਨਾਲ ਖੜਾਂਗਾ।